ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਸਾਹਿਬ ਜੀ ਕੇ ਪਹਿਲੀ ਤਰੀਕ ਤੋਂ, ਜਨਵਰੀ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਸਨ, ਤਾਂ ਤਿੰਨ ਤਰੀਕ ਨੂੰ ਭੋਗ ਪਏ ਨੇ, ਜਿਨ੍ਹਾਂ ਦੇ ਵਿੱਚ ਪੰਜ ਸ੍ਰੀ ਅਖੰਡ ਪਾਠ ਸਾਹਿਬ ਡਬਲ ਹੋਏ ਨੇ, ਬਾਕੀ ਸਿੰਗਲ ਸਿੰਗਲ ਸ੍ਰੀ ਅਖੰਡ ਪਾਠ ਹੋਏ ਨੇ। ਅਤੇ ਚੈਨੇਵਾਲ ਦੀ ਸੰਗਤ ਵੱਲੋਂ ਇਹ ਸਾਰਾ ਪ੍ਰਬੰਧ ਕੀਤਾ ਗਿਆ ਹੈ। ਨਗਰ ਨਿਵਾਸੀਆਂ ਵੱਲੋਂ ਹੀ ਇਹ ਜੋ ਸ੍ਰੀ ਅਖੰਡ ਪਾਠਾਂ ਦੀ ਸੇਵਾ ਇਹ ਹਰ ਸਾਲ ਹੀ ਹੋਇਆ ਕਰਦੀ ਹੈ। ਤਾਂ ਸੰਗਤ ਦੇ ਸੰਯੋਗ ਨਾਲ ਹੁਣ ਤਿੰਨ ਤਰੀਕ ਨੂੰ ਜੋ ਕਿ ਇੱਥੇ ਸਮਾਗਮ ਹੋਇਆ ਸੀ, ਜੋ ਜਥੇ ਢਾਡੀ ਜਥੇ ਆਏ ਸਨ, ਕੀਰਤਨ ਜਥਾ ਆਇਆ ਸੀ ਅਤੇ ਆਪਣੇ ਕਥਾ ਵਾਲੇ ਸਿੰਘ ਆਏ ਸਨ। ਉਹਨਾਂ ਨੇ ਤਿੰਨ ਘੰਟੇ ਦਾ ਸਮਾਂ ਲਾ ਕੇ ਅਤੇ ਸੰਗਤਾਂ ਨੂੰ ਨਿਹਾਲ ਕੀਤਾ। ਉਸ ਤੋਂ ਉਪਰੰਤ ਚਾਰ ਅਤੇ ਪੰਜ ਤਰੀਕ ਨੂੰ ਸਮੂਹ ਨਗਰ ਵਾਸੀ ਸੰਗਤ ਦੇ ਸੰਯੋਗ ਦੇ ਨਾਲ ਧੰਨ ਧੰਨ ਸ੍ਰੀ ਨਾਨਕ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਦੇ ਮੇਲੇ ਨੂੰ ਖੁਸ਼ੀਆਂ ਮਨਾਉਂਦਿਆਂ ਲਾਹਾ ਲੈਣ ਵਾਸਤੇ ਨਗਰ ਵਾਸੀਆਂ ਨੇ ਸੜਕ ਦੇ ਉੱਤੇ ਪਿਆਰੇ ਬੜੇ ਸੰਯੋਗ ਨਾਲ ਅਤੇ ਸ਼ਰਧਾ ਦੇ ਨਾਲ ਸੰਗਤਾਂ ਦੀ ਆਈਆਂ ਜਾਈਆਂ ਸੰਗਤਾਂ ਜੋ ਕਿ ਧੰਨ ਧੰਨ ਸ੍ਰੀ ਪਾਤਸ਼ਾਹ ਮਹਾਰਾਜ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਕੇ ਜਾ ਰਹੀਆਂ ਸਨ ਤਾਂ ਆ ਰਹੀਆਂ ਸਨ, ਉਹਨਾਂ ਦੀ ਬੜੇ ਪ੍ਰੇਮ ਨਾਲ ਸਮੂਹ ਸੰਗਤਾਂ ਨੇ ਸੇਵਾ ਕੀਤੀ ਹੈ। ਸੋ ਚਾਰ ਅਤੇ ਪੰਜ ਤਰੀਕ ਨੂੰ ਜੋ ਕਿ ਅਟੁੱਟ ਲੰਗਰ ਚੱਲੇ ਨੇ, ਤਾਂ ਸੰਗਤਾਂ ਨੇ ਸੇਵਾ ਬੜੇ ਪਿਆਰ ਦੇ ਨਾਲ ਕੀਤੀ ਹੈ ਅਤੇ ਲਾਹਾ ਲਿਆ ਹੈ। ਸੋ ਹਰ ਸਾਲ ਹੀ ਚੈਨੇਵਾਲ ਦੀਆਂ ਸਮੂਹ ਸੰਗਤਾਂ ਜੋ ਕਿ ਇੱਥੇ ਸ੍ਰੀ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚੋਲਾ ਸਾਹਿਬ ਦੇ ਮੇਲਿਆਂ ਨੂੰ ਮਨਾਉਂਦੇ ਹੋਇਆਂ ਇਸ ਤਰ੍ਹਾਂ ਹੀ ਲੜੀ ਚੱਲਦੀ ਹੈ ਸ੍ਰੀ ਅਖੰਡ ਪਾਠਾਂ ਦੀ, ਅਤੇ ਸਤਿਗੁਰ ਕਿਰਪਾ ਕਰਨ ਚੱਲਦੀ ਰਹੇ ਅਤੇ ਸੰਗਤਾਂ ਨੂੰ ਸੰਯੋਗ ਬਖਸ਼ਦੇ ਹਨ ਮੇਰੇ ਸਤਿਗੁਰ ਜੀ, ਅਤੇ ਸੰਗਤਾਂ ਸੰਯੋਗਾਂ ਨਾਲ ਹੀ ਸਾਰੇ ਕਾਰਜ ਜਿਹੜੇ ਸਫਲ ਹੋਇਆ ਕਰਦੇ ਹਨ। ਸੋ ਇੰਨੀਆਂ ਬੇਨਤੀਆਂ ਕਿ ਆਪਾਂ ਇੱਕ ਮਹੀਨਾ ਅਤੇ ਤਿੰਨ ਦਿਨ ਵਾਸਤੇ ਜੋ ਕਿ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਲੜੀ ਦੇ ਵਾਰ ਚੱਲੇ ਹਨ। ਸੋ ਇਹ ਬੇਨਤੀਆਂ ਜੀ ਇੰਨੀਆਂ ਕੁ ਗੁਰੂ ਸੰਗਤ ਵੱਲੋਂ ਹਰ ਸਾਲ ਹੀ ਹੋਇਆ ਕਰਦੀਆਂ ਹਨ। ਸੋ ਮੇਰੀ ਇੰਨੀਆਂ ਬੇਨਤੀਆਂ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦਿਆਲ ਸਿੰਘ ਚੈਨੇਵਾਲ ਤੋਂ ਬੋਲ ਰਿਹਾ ਜੀ। ਅਸੀਂ ਚਾ ਬਾਬਾ ਗੁਰੂ ਨਾਨਕ ਦੇਵ ਜੀ ਦੇ ਚੋਲੇ ਸਾਹਿਬ ਦਾ ਇਹ ਮੇਲਾ ਲੱਗਦਾ ਵਾ, ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਇੱਥੇ ਮਨਾਉਂਦੇ ਹਾਂ। ਪਿੰਡ ਵੀ ਲੰਗਰ ਲਾਉਂਦੇ ਹਾਂ, ਸੜਕ 'ਤੇ ਵੀ ਲਾਉਂਦੇ ਹਾਂ ਅਤੇ ਅਖੰਡ ਪਾਠਾਂ ਦੀ ਲੜੀ ਚੱਲਦੀ ਆ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਪਿੰਡ ਨੂੰ ਬਲ ਬਖਸ਼ੇ, ਇਹ ਤੋਂ ਵੀ ਵੱਧ ਤੋਂ ਵੱਧ ਜਿਹੜਾ ਵਾ ਸੰਗਤ ਸਹਿਯੋਗ ਦੇਵੇ ਤੇ ਵੱਧ ਤੋਂ ਵੱਧ ਜਿਹੜਾ ਇਹ ਪ੍ਰੋਗਰਾਮ ਹੈ ਚੜ੍ਹਦੀਆਂ ਕਲਾ 'ਚ ਰਹੇ।
ਨੌਜਵਾਨਾਂ ਤੇ ਇਹੋ ਅਪੀਲ ਕਰਨੇ ਵੀ ਇੱਥੇ ਆਣ ਕੇ ਸਾਲੋ ਨਸ਼ਿਆਂ ਨੁਸ਼ਿਆਂ ਵਾਲੇ ਬੰਨੇ ਨਾ ਜਾਓ, ਤਾਂ ਇੱਥੇ ਸੇਵਾ ਮਹਾਰਾਜ ਕਰੋ। ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ ਕੇ ਤੁਹਾਡੇ ਬਾਹਰ ਦੇ ਟੂਰ ਲੱਗ ਜਾਣ ਕਿਤੇ, ਤੁਸੀਂ ਚੜ੍ਹਦੀਆਂ ਕਲਾ 'ਚ ਹੋ ਜਾਓ। ਅਸੀਂ ਤੇ ਇਹੋ ਨੌਜਵਾਨ ਪੀੜ੍ਹੀ ਨੂੰ ਕਹਾਂਗੇ ਵੀ ਗੁਰੂ ਗੁਰੂ ਨਾਲ ਲੱਗੋ, ਗੁਰੂ ਘਰ ਦੇ ਵਿੱਚ ਮੱਥਾ ਟੇਕਣ ਜਾਓ ਤੇ ਆਪਣਾ ਉੱਥੋਂ ਗੁਰੂ ਘਰ ਦੀਆਂ ਖੁਸ਼ੀਆਂ ਲਓ। ਮਹਾਰਾਜ ਤੁਹਾਨੂੰ ਦੂਣ ਦੂਣੇ ਤਰੱਕੀਆਂ ਕਰੇ। ਤੁਸੀਂ ਦੇਸ਼ ਦਾ ਭਵਿੱਖ ਜੇ ਆਉਣ ਵਾਲੇ, ਤੁਸੀਂ ਆਪਣੇ ਮਾਪਿਆਂ ਦੇ ਵੀ ਸਹਾਰੇ ਜੇ ਤੁਸੀਂ ਤੁਸੀਂ ਗਲਤ ਕੰਮਾਂ 'ਚ ਪੈ ਗਏ ਤੇ ਤੁਹਾਡੇ ਮਾਪੇ ਰੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਚੈਨੇਵਾਲ ਤੋਂ ਮੈਂ ਨਿਰਮਲਜੀਤ ਕੌਰ ਖਾਲਸਾ ਬੋਲ ਰਹੀ ਹਾਂ ਕਿ ਇਹ ਸਾਡੇ ਪਿੰਡ ਚੋਲੇ ਦਾ ਮੇਲਾ ਇਸ ਹਿਸਾਬ ਨਾਲ ਮਨਾਇਆ ਜਾਂਦਾ ਕਿ ਲੜੀਵਾਰ ਅਖੰਡ ਪਾਠ ਚੱਲਦੇ ਨੇ। ਲਾਸਟ ਜਨਵਰੀ ਤੋਂ ਸ਼ੁਰੂ ਹੋਏ ਨੇ, ਅੱਜ ਤੱਕ ਅਖੰਡ ਪਾਠ ਦੇ ਭੋਗ ਕੱਲ੍ਹ ਲਾਸਟ ਪਏ ਨੇ। ਹੁਣ ਚਾਰ ਦਿਨ ਹੋ ਗਏ ਨੇ, ਸਤਿਗੁਰ ਦੀ ਕਿਰਪਾ ਨਾਲ, ਗੁਰੂ ਨਾਨਕ ਦੀ ਕਿਰਪਾ ਨਾਲ ਦਿਨ ਰਾਤ ਲੰਗਰ ਚੱਲ ਰਿਹਾ। ਸਵੇਰੇ ਲੂਣ ਵਾਲੇ ਪ੍ਰਸ਼ਾਦੇ, ਚਾਹ ਚੱਲਦੀ ਆ, ਬਾਅਦ 'ਚ ਸਬਜ਼ੀ, ਦਾਲ, ਖੀਰ, ਹੋਰ ਆਦਿ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਹੈ, ਸਾਡਾ ਪਿੰਡ ਜਿਹੜਾ ਰੋਡ 'ਤੇ ਆ, ਇਹ ਬਹੁਤ ਵਧੀਆ ਲੰਗਰ, ਸੰਗਤ ਬਹੁਤ ਸਹਿਯੋਗ ਦਿੰਦੀ ਆ। ਸਾਡੇ ਇੱਥੋਂ ਦਾ ਪ੍ਰਧਾਨ ਜਗਜੀਤ ਸਿੰਘ ਜੱਗਾ ਬਹੁਤ ਸੇਵਾ ਕਰਦਾ ਅਤੇ ਚੰਗਾ ਆਦਮੀ ਆ। ਉਹਦੇ ਨਾਲ ਆਪਣੇ ਦੋਸਤਾਂ ਮੁੰਡਿਆਂ ਨੂੰ ਨਾਲ ਬੀਬੀਆਂ ਭੈਣਾਂ ਨੂੰ ਲਾਇਆ। ਸਤਿਗੁਰ ਦੀ ਬੜੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰੂ ਨਾਨਕ ਪਾਤਸ਼ਾਹ ਡੇਰਾ ਬਾਬਾ ਨਾਨਕ ਤੋਂ ਚੋਲੇ ਸਾਹਿਬ ਦਾ ਮੇਲਾ ਮਨਾਇਆ ਜਾਂਦਾ ਵਾ। ਚਾਰ ਤਰੀਕ ਨੂੰ ਸੰਗਤ ਜਾਂਦੀ ਦਾ ਸਵਾਗਤ ਹੁੰਦਾ ਵਾ, ਪੰਜ ਨੂੰ ਆਉਂਦਿਆਂ ਦੇ ਸਾਧ ਸੰਗਤ ਰਲ ਮਿਲ ਕੇ ਬਹੁਤ ਵਧੀਆ ਢੰਗ ਨਾਲ ਸਵਾਗਤ ਕਰਦੀ ਸੰਗਤ, ਤੇ ਮਹਾਰਾਜ ਕਿਰਪਾ ਕਰੇ ਗਾਂਹ ਆਉਣ ਵਾਲੇ ਸਮੇਂ 'ਚ ਵੀ ਵੱਧ ਤੋਂ ਵੱਧ ਚੜ੍ਹਦੀ ਕਲਾ ਰੱਖੇ, ਗੁਰੂ ਨਾਨਕ ਦੇਵ ਜੀ ਕਿਰਪਾ ਰੱਖਣ, ਸਾਰੇ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਵਾਹਿਗੁਰੂ ਕਿਰਪਾ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ।
ਲਓ ਜੀ, ਲਓ ਲਓ।
ਜਾ ਰਹੀਆਂ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਆ ਰਹੀਆਂ ਸੰਗਤਾਂ, ਸਮੂਹ ਸਾਧ ਸੰਗਤ ਪਿੰਡ ਬਿਜਲੀਵਾਲ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ। ਗੁਰੂ ਨਾਨਕ ਸਾਹਿਬ ਆਪਣੀ ਯਾਤਰਾ ਨੂੰ ਸਫਲਾ ਕਰ, ਕਿਰਤ ਕਮਾਈਆਂ ਸਫਲੀਆਂ ਕਰ, ਮੇਰਾ ਦਾਤਾ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ੇ, ਆਪ ਸਾਡੇ ਕਾਜ ਰਾਸ ਕਰੇ, ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਟੋ ਭਾਵੇ।
ਲਓ ਜੀ, ਲਓ ਲਓ।
ਭਾਈ ਹਰਿੰਦਰ ਸਿੰਘ ਬੱਬਾ ਧੰਨ ਗੁਰੂ ਨਾਨਕ ਪਾਤਸ਼ਾਹ ਬੜੀ ਸੇਵਾ ਕਰਦਾ ਮੇਰਾ ਵੀਰ। ਪਰਿਵਾਰ ਨੂੰ ਬੇਨਤੀ ਕਰਦੇ ਆ ਕਿ ਅਰਦਾਸ ਬੇਨਤੀ ਕਰਾਉਂਦਾ ਹੈ ਕਿ ਕਿਰਪਾ ਕਰ ਦਿਓ, ਜਿਹੜਾ ਪੋਕਲੈਨ ਮਸ਼ੀਨ ਚਲਾਉਣਾ ਹੈ ਨਾ, ਕਿਤੇ ਮਸ਼ੀਨ ਕਿਤੇ ਮਿਲ ਜਾਵੇ ਪਰਮਾਨੈਂਟ ਪਰਮਾਨੈਂਟ ਮਸ਼ੀਨ ਮਿਲ ਜਾਵੇ ਤੇ ਮੈਂ ਆਉਂਦੇ ਸਾਲ ਨੂੰ ਵਾਹ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰ ਸਗਲਾ ਕਰਕੇ ਗੁਰੂ ਤਿਲਕ ਰੂਪ ਨਾਲ ਮੈਂ ਸਗਲੀ ਕਰਨ ਦਾਤਾ ਦੀ ਚੜ੍ਹਦੀ ਕਲਾ ਆਪਣਾ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।